ਰਾਧਾ ਸੁਆਮੀ ਸਾਰਿਆਂ ਨੂੰ। ਆਪਾਂ ਸਟੋਰੀ ਦੇ ਵਿੱਚ ਅੱਗੇ ਚੱਲਦੇ ਹੈਗੇ ਆਂ। ਮੈਂ ਇੱਕ ਵਾਰ ਤਾਂ ਥੱਲੇ ਬੈਠ ਗਿਆ, ਉਸ ਤੋਂ ਬਾਅਦ ਦੋ ਕੁ ਜਣੇ ਜੈਂਟਸ ਵਾਲੇ ਪਾਸੋਂ ਕੁਐਸਚਨ ਆਨਸਰ ਕਰਕੇ ਬਾਬਾ ਜੀ ਨੂੰ ਅੱਗੇ ਲੰਘੇ ਅਤੇ ਦੋ ਕੁ ਜਣੇ ਲੇਡੀਜ਼ ਵਾਲੇ ਪਾਸੋਂ ਅੱਗੇ ਲੰਘੇ ਅਤੇ ਉਸ ਤੋਂ ਬਾਅਦ ਫਿਰ ਮੈਂ ਖੜ੍ਹਾ ਹੋ ਗਿਆ। ਮੈਨੂੰ ਉਹਨਾਂ ਨੇ ਫਿਰ ਜਿਵੇਂ ਪੱਗ ਵਾਲੇ ਅੰਕਲ ਜਿਹੜੇ ਸਿਕਿਉਰਿਟੀ ਵਾਲੇ ਹੈਗੇ ਆ, ਉਹ ਮਾਈਕ ਦਿੰਦੇ ਪਏ ਸੀ ਸਾਰਿਆਂ ਨੂੰ, ਉਹਨਾਂ ਨੇ ਫਿਰ ਮੈਨੂੰ ਜ਼ੋਰ ਲਾ ਕੇ ਥੱਲੇ ਬਹਾਤਾ। ਇੱਕ ਇੱਕ ਦੋ ਦੋ ਜਣੇ ਹੋਰ ਲੰਘੇ, ਮੰਮੀ ਦੀ ਵੀ ਵਾਰੀ ਆ ਗਈ। ਮੰਮੀ ਮੈਨੂੰ ਕਹਿੰਦੇ ਵੀ ਤੂੰ ਚੁੱਪ ਕਰਕੇ ਬੈਠਾ ਰਹਿ, ਵੀ ਤੂੰ ਐਵੇਂ ਨਾ ਕਰੀ ਜਾ, ਹੈ ਨਾ। ਅਤੇ ਮੈਂ ਕਿਹਾ ਨਹੀਂ, ਅੱਜ ਤਾਂ ਮੈਂ ਸਵਾਲ ਜਵਾਬ ਕਰਨਾ ਹੀ ਕਰਨਾ ਹੈਗਾ। ਫਿਰ ਇੱਕ ਇੱਕ ਦੋ ਦੋ ਜਣੇ ਹੋਰ ਲੰਘ ਗਏ ਅਤੇ ਮੈਂ ਫਿਰ ਖੜ੍ਹਾ ਹੋਇਆ ਅਤੇ ਉਹ ਮੈਨੂੰ ਕਹਿੰਦਾ ਸਵਾਲ ਜਵਾਬ ਤਾਂ ਤੇਰੇ ਹੋਣੇ ਨਹੀਂ ਗੇ, ਪੱਗ ਵਾਲੇ ਅੰਕਲ ਕਹਿੰਦੇ। ਮੈਂ ਕਿਹਾ ਮੇਰੀ ਜੀ ਆਵਾਜ਼ ਬਹੁਤ ਹੈਗੀ ਆ, ਮੈਂ ਐਵੇਂ ਆਪ ਹੀ ਬੋਲ ਪੈਣਾ ਹੈਗਾ। ਬਾਬਾ ਜੀ ਨੇ ਅੱਖਾਂ ਨਾਲ ਉਹਨੂੰ ਇਸ਼ਾਰਾ ਕੀਤਾ ਵੀ ਇਹਨੂੰ ਮਾਈਕ ਦੇ ਦਿਓ। ਮੈਨੂੰ ਮਾਈਕ ਦੇ ਤਾ ਉਹਨਾਂ ਨੇ ਅਤੇ ਮੈਂ ਰਾਧਾ ਸੁਆਮੀ ਬੁਲਾਈ ਅਤੇ ਫਿਰ ਮੈਂ ਸਵਾਲ ਜਵਾਬ ਬਾਬਾ ਜੀ ਨਾਲ ਕੀਤੇ। ਮੈਂ ਕਿਹਾ ਬਾਬਾ ਜੀ ਵੀ ਜਿਹੜੇ ਗਲਤ ਕੰਮ ਕਰਦੇ ਹੈਗੇ ਆ, ਉਹ ਉਹਨਾਂ ਨੂੰ ਬਹੁਤ ਤਰੱਕੀ ਮਿਲਦੀ ਹੈ, ਪਰ ਮੇਰੇ ਪਾਪਾ ਬਾਰੇ ਤਾਂ ਸਾਰਾ ਦਿਨ ਜਿਵੇਂ ਸਾਸੰਗ ਘਰੇ ਰਹਿ ਜਾਂਦੇ ਆ, ਵੀ ਉਹਨਾਂ ਨੂੰ ਤਾਂ ਮੈਂ ਵੇਖਦਾ ਨਹੀਂ ਗਾ। ਅਤੇ ਬਾਬਾ ਜੀ ਕਹਿੰਦੇ, ਮੈਂ ਬਾਬਾ ਜੀ ਨੂੰ ਕਿਹਾ, ਮੈਂ ਕਿਹਾ ਬਾਬਾ ਜੀ ਸੁਪਨੇ ਬਹੁਤ ਵੱਡੇ ਆ, ਸੱਚ ਕਰਾ ਕੇ ਲੈ ਕੇ ਜਾਇਓ। ਬਾਬਾ ਜੀ ਹੱਸ ਕੇ ਕਹਿੰਦੇ ਕੁੜੀਆਂ ਕੜੀਆਂ ਵਾਲੇ ਆ? ਮੈਂ ਕਿਹਾ ਨਹੀਂ ਬਾਬਾ ਜੀ, ਸਾਰੇ ਪੈਸਿਆਂ ਪੂਸਿਆਂ ਵਾਲੇ ਹੀ ਹੈਗੇ ਆ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਮਾਲਕ ਮਿਹਰ ਕਰੂਗਾ। ਐਂਡ 'ਤੇ ਜਦੋਂ ਮੇਰੇ ਤੋਂ ਮਾਈਕ ਫੜਨ ਲੱਗੇ, ਮੈਂ ਉੱਚੀ ਸਾਰੀ ਬੋਲਿਆ, ਮੈਂ ਕਿਹਾ ਮਾਲਕਾ ਤੂੰ ਤਾਂ ਭਰਿਆਂ ਨੂੰ ਭਰਦਾ ਯਾਰ। ਉਹ ਤੋਂ ਬਾਅਦ ਮੈਂ ਉਹ ਬਾਬਾ ਜੀ ਹਜੇ ਕੁਐਸਚਨ ਆਨਸਰ ਜਿਵੇਂ ਕਰੀ ਜਾਂਦੇ ਪਏ ਸੀ, ਮੈਂ ਪੰਜ ਸੱਤ ਮਿੰਟ ਹੋਰ ਸੁਣੇ। ਈਵਨ ਕਿ ਮੇਰੇ ਜੇਬ ਦੇ ਵਿੱਚ ਫੋਨ ਦੇ ਉੱਤੇ ਰਿਕਾਰਡਿੰਗ ਲੱਗੀ ਹੋਈ ਸੀ ਕੁਐਸਚਨ ਆਨਸਰਾਂ ਦੀ। ਉਹ ਮੈਂ ਤੁਹਾਨੂੰ ਆਪਦੇ ਕੁਐਸਚਨ ਆਨਸਰ ਅਗਲੇ ਭਾਗ ਦੇ ਵਿੱਚ ਮੈਂ ਬਾਬਾ ਜੀ ਦੇ ਨਾਲ ਕੁਐਸਚਨ ਆਨਸਰ ਮੈਂ ਤੁਹਾਨੂੰ ਪਹਿਲੇ ਸੁਣਾਊਂਗਾ ਅਤੇ ਉਸ ਤੋਂ ਬਾਅਦ ਆਪਾਂ ਅਗਲਾ ਭਾਗ ਸ਼ੁਰੂ ਕਰਾਂਗੇ। ਨਾਲ ਜੁੜੇ ਰਹੋ। ਰਾਧਾ ਸੁਆਮੀ ਜੀ।